ਵਾਹਿਗੁਰੂ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ, ਵਰਤਮਾਨ 'ਚ ਜੀਣਾ ਪਏਗਾ। ਅਸੀਂ ਜਾਂ ਭੂਤਕਾਲ ਦੀਆਂ ਯਾਦਾਂ ਚੱਲ ਰਹੀਆਂ ਹਨ ਜਾਂ ਭਵਿੱਖ ਦੀ ਚਿੰਤਾ। ਤੂੰ ਨਾ ਪਿਆਰੇ, ਇਹ ਟਾਈਮ ਪੀਸ ਨੂੰ ਵੇਖਦਾ ਹੈ, ਘੜੀ ਨੂੰ ਵੇਖਦਾ ਹੈ, ਅੱਗੋਂ ਆਨੰਦ ਲੈਣਾ ਹੈ। ਪਿੱਛੇ ਤੇ ਗਰਾਰੀਆਂ ਗਰਾਰੀਆਂ ਨੇ। ਜੇ ਤੂੰ ਖੋਜ ਕਰਨੀ ਹੈ ਫਿਰ ਤਾਂ ਠੀਕ ਹੈ, ਖੋਜ ਕਰ, ਹਰ ਰੋਜ਼ ਕਰ, ਫਿਰ ਪਰੇਸ਼ਾਨ ਨਾ ਹੋਏਗਾ। ਇਹ ਸਹਿਜ ਅਵਸਥਾ ਬਣਾਉਣੀ ਪਏਗੀ। ਬ੍ਰਹਮ ਦਾ ਗਿਆਨ ਲੈਂਦੇ ਲੈਂਦੇ ਬ੍ਰਹਮ ਚ ਲੀਨ ਹੋ ਜਾਏਗਾ, ਬ੍ਰਹਮ ਗਿਆਨੀ। ਸੋ ਅੰਦਰ ਨੇ ਬਾਹਰ ਨਾਲ ਜੁੜਨਾ ਹੈ, ਬਾਹਰ ਨੇ ਅੰਦਰ ਨਾਲ। ਜੋ ਬਾਹਰ ਹੈ ਉਹ ਭੀਤਰ ਹੈ। ਅੱਛਾ, ਹਮੇਸ਼ਾ ਪੁੱਠੀ ਗੱਲ ਕਰਦਾ ਹੈ, ਉਲਟੀ ਕਰਦਾ ਹੈ। ਗੁਰ ਬਿਨ ਘੋਰ ਅੰਧਾਰ, ਗੁਰ ਬਿਨ ਸਮਝ ਨਾ ਆਵੈ। ਗੁਰੂ ਹੋਰ ਹੈ, ਗੁਰ ਹੋਰ ਹੈ। ਜਦੋਂ ਟੂਟੀ ਅੱਗੇ ਬਰਤਨ ਹੈ, ਭਰ ਜਾਏਗਾ। ਬੱਚਾ ਛੋਟਾ ਸੀ, ਭੁੱਖ ਛੋਟੀ ਸੀ, ਸੋ ਆਪੇ ਹੀ ਬਰਤਨ ਵੱਡਾ ਹੋ ਜਾਏਗਾ। ਸਾਰਾ ਕੁਛ ਆਪਣੇ ਆਪ ਚੱਲ ਰਿਹਾ ਹੈ। ਆਪ ਹੀ ਜਲ ਰੂਪ ਹੈ, ਆਪ ਹੀ ਮਛਲੀ ਹੈ, ਆਪ ਹੀ ਜਾਲਾ ਲਾਉਣ ਵਾਲਾ ਹੈ, ਆਪ ਹੀ ਖਾਣ ਵਾਲਾ ਹੈ, ਆਪ ਹੀ ਫੜਨ ਵਾਲਾ ਹੈ। ਸਭ ਕੁਛ ਆਪੇ ਆਪ ਹੈ। ਇਹ ਵਿਰਲੇ ਨੂੰ ਸਮਝ ਲੱਗਦੀ ਹੈ। ਸੋ ਜਦੋਂ ਤੂੰ ਟੁਰੇਂਗਾ, ਪੈਂਡਾ ਘਟੇਗਾ। ਸਰੀਰ ਦੀ ਖੁਰਾਕ ਹੋਰ ਹੈ, ਇਹਦੇ ਰੋਗ ਹੋਰ ਹਨ। ਮਨ ਦੀ ਖੁਰਾਕ ਹੋਰ ਹੈ, ਇਹਦੇ ਰੋਗ ਹੋਰ ਹਨ। 99 ਪੁਆਇੰਟ ਸਾਰਾ ਮਨ ਦਾ ਖੇਲ ਹੈ, ਬੁੱਧੀ ਦਾ। ਨਿਰੰਕਾਰ ਨੂੰ ਸਮਝਣਾ ਪਏਗਾ।
ਬਲੈਕਮੇਲ ਹੋ ਰਹੇ ਹਾਂ। ਜਦੋਂ ਉਲਟੇ ਅਰਥ ਦੱਸੇ ਜਾਂਦੇ ਹਨ, ਜਦੋਂ ਲੱਖਾਂ ਵਾਰੀ, ਹਜ਼ਾਰਾਂ ਵਾਰੀ ਝੂਠ ਦੱਸਿਆ ਜਾਂਦਾ ਹੈ, ਸਾਨੂੰ ਸੱਚ ਪ੍ਰਤੀਤ ਹੁੰਦਾ ਹੈ। ਇਹ ਉਲਝਣਾਂ ਉਲਝਣਾਂ ਹੀ ਠੀਕ ਕਰਨੀਆਂ ਹਨ। ਇਹ ਸੱਚ ਦੇ ਬਰਾਬਰ ਤੋਲੋ, ਠੀਕ ਹੈ। ਜੇ ਕੁਆਂਟਲ ਸੱਚ ਹੈ, ਸੱਚ ਕੁਆਂਟਲ ਆਉਣਾ ਚਾਹੀਦਾ ਸੀ, ਨਹੀਂ, ਵਿੱਚ ਝੂਠ ਦੇ ਵੱਟੇ ਹਨ। ਇੱਕ ਪਾਸੇ ਸਭ ਕੁਝ ਪੂਰਾ ਹੀ ਹੈ, ਇੱਕ ਪਾਸੇ ਹੀ ਹੋਏਗਾ। ਇਸ ਸੁਲਝੇ ਹੋਏ ਦੀ ਸੰਗਤ ਕਰਨੀ ਪਏਗੀ। ਸੋ ਸਰੀਰ ਹੀ ਸੁਲਝ ਜਾਏਗਾ। ਸੁਲਝਾ ਕੇ ਤੂੰ ਆਪਣਾ ਉਲਝਣ ਆਪ ਸੁਲਝਾਏਗਾ। ਸਭ ਤੋਂ ਆਪਣੇ ਆਪ ਨੂੰ ਮੈਂ ਹੀ ਜਾਣਦਾ ਹਾਂ। ਸੋ ਆਪੋ ਆਪਣੇ ਵਿਗੜੇ ਹੋਏ ਹਾਥੀ ਦੀ ਨਿਆਈਂ, ਬਾਂਦਰ ਦੀ ਨਿਆਈਂ, ਪੰਛੀ ਦੀ ਨਿਆਈਂ ਉਡਾਰੀ ਮਾਰਦਾ ਹੈ। ਸੁਚੇਤ ਚੇਤ। ਸੋ ਇੱਕ ਸੁੰਨ ਸਮਾਧ ਹੈ, ਇੱਕ ਸਹਿਜ ਸਮਾਧ ਹੈ। ਸੁੰਨ ਤੇ ਅਸੀਂ ਹੈ ਹੀ ਹਾਂ। ਸੋ ਸਮਾਧ 'ਚ ਆਉਣਾ ਪਏਗਾ, ਸਹਿਜ ਅਵਸਥਾ 'ਚ ਆਉਣਾ ਪਏਗਾ, ਸ਼ਾਂਤੀ 'ਚ ਆਉਣਾ ਪਏਗਾ। ਸ਼ਾਂਤੀ ਤੋਂ ਕ੍ਰਾਂਤੀ ਮਿਲੇਗੀ ਪਿਆਰੇ। ਪਰਮੇਸ਼ਰ ਕੁਦਰਤ ਰੂਪ ਹੈ, ਸ੍ਰਿਸ਼ਟ ਰੂਪ ਹੈ। ਉਹ ਕਾਦਰ ਦੇ ਕੁਦਰਤ ਨੂੰ ਸਮਝਣਾ ਪਏਗਾ। ਕਰਤਾ ਇਹ ਮਿੱਟੀ ਦੀ ਪੰਡ ਹੈ, ਇਹਦੇ ਵਿੱਚ ਉਹਦੀ ਜੋਤ ਹੈ, ਸੂਖਮ ਸਰੀਰ ਹੈ, ਅਸਥੂਲ ਹੈ ਭਗਵਾਨ, ਸੂਖਮ ਹੈ ਭਗਵਾਨ। ਸੋ ਇਹ ਰੋੜਾ ਬਣਿਆ, ਧੂੜ ਬਣਿਆ, ਪਾਣੀ ਬਣਿਆ ਨਹੀਂ, ਭਗਵਾਨ ਜੈਸਾ। ਜਿਵੇਂ ਬੱਚਾ ਛੋਟਾ ਹੁੰਦਾ ਨਾ, ਉਹਦਾ ਚਿਹਰਾ ਪਿਆਰਾ ਹੁੰਦਾ ਹੈ। ਸੋ ਮਨ ਮੈਲੇ ਕਰਕੇ ਸਭ ਕੁਝ ਖਤਰੇ 'ਚ ਹੈ। ਕਿਵੇਂ ਸ਼ੁੱਧ ਹੋਏਗਾ? ਕਿਵੇਂ ਭਾਂਡਾ ਬਣਾਉਣਾ ਪਏਗਾ ਦੁੱਧ ਲਈ? ਭਾਂਡੇ ਨੂੰ ਧੋ, ਦੁੱਧ, ਗਾਂ ਮੱਝ ਦੁੱਧ ਦਿੰਦੀ ਹੈ ਨਹੀਂ? ਇਹ ਗੱਲ ਸਮਝ ਲੱਗ ਗਈ ਨਾ। ਉਹ ਗੋਬਰ ਮਲ ਮੂਤਰ ਦਿੰਦੀ ਹੈ, ਦੁੱਧ ਆਪ ਕੱਢਣਾ ਪਏਗਾ, ਹਿੰਮਤ ਕਰਨੀ ਪਏਗੀ।
ਭਾਂਡਾ ਬਣਾਉਣਾ ਪਏਗਾ, ਫੇਰ ਦੁੱਧ ਨੂੰ ਗਰਮ ਕਰਨਾ ਪਏਗਾ, ਫੇਰ ਦੁੱਧ ਦਾ ਧਿਆਨ ਵੀ ਰੱਖਣਾ ਪਏਗਾ, ਦੁੱਧ ਦਾ ਉਬਾਲਾ, ਜਵਾਨੀ ਹੈ ਤੇਰੀ। ਫੇਰ ਠੰਡਾ ਕਰਨਾ ਪਏਗਾ, ਫੇਰ ਦਹੀਂ ਦੀ ਜਾਗ ਲਾਣੀ ਪਏਗੀ, ਫੇਰ ਰਿੜਕਣਾ ਪਏਗਾ, ਫੇਰ ਮੱਖਣ ਆਏਗਾ। ਸੋ ਕਹਿੰਦੇ ਸੰਤ ਮਾਖਣ ਖਾਂਦੇ ਹਨ, ਅਸੀਂ ਲੱਸੀ ਪੀਂਦੇ ਹਾਂ ਸੰਸਾਰੀ। ਆਹੀ ਫਰਕ ਹੈ, ਬਹੁਤ ਫਰਕ ਹੈ, ਦੂਰੀਆਂ ਹੈ। ਸੰਸਾਰ ਨੂੰ ਮਾੜਾ ਕਹਿੰਦੇ ਆ, ਕੋਈ ਗੁਣ ਹੈ, ਕਿੱਥੇ ਵਰਤਣਾ? ਠੀਕ ਹੈ, ਜਦੋਂ ਗੁਣ ਵੱਡਾ ਹੋਏਗਾ ਤਾਂ ਹੀ ਔਗਣ ਨੂੰ ਢਾਏਗਾ। ਸੱਚ ਪੈਦਾ ਨਹੀਂ ਹੁੰਦਾ, ਸੱਚ ਸਾਰਿਆਂ ਨੂੰ ਪੈਦਾ ਕਰ ਰਿਹਾ ਹੈ, ਸਾਰਿਆਂ ਦਾ ਖਸਮ ਹੈ, ਮਾਲਕ ਹੈ। ਅਸੀਂ ਬਾਗ ਦੇ ਮਾਲੀ ਹਾਂ, ਮਾਲਕ ਨਹੀਂ। ਇਹ ਦਾਤ 'ਚ ਸਰੀਰ ਮਿਲਿਆ ਹੈ, ਦਾਤੇ ਦੀਆਂ ਦਾਤਾਂ ਨਾਲ ਪਿਆਰ ਕਰਕੇ ਬਹਿ ਗਏ। ਦਾਤਾ ਕਹਿੰਦਾ ਮੈਂ ਆਵਾਂ ਨਾ, ਇਹ ਮੈਲੇ ਕਰਕੇ ਸੰਗਤ ਕਰਨੀ ਪਏਗੀ, ਹਰ ਰੋਜ਼ ਕਰਨੀ ਪਏਗੀ, ਖੋਜ ਕਰਨੀ ਪਏਗੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ ਜੀ। ਜਦੋਂ ਉਲਟੇ ਅਰਥ ਕਰਦੇ ਹਾਂ, ਫਿਰ ਦੁਰਮਤ ਬਣਦੀ ਹੈ, ਫਿਰ ਵਿਸ਼ ਬਣਦਾ ਹੈ। ਸੋ ਧੰਦੇ 'ਚ ਪੈ ਗਏ ਅਸੀਂ। ਸੋ ਜੋ ਮਾਇਆ ਹੈ, ਜੋ ਗੁਰੂ ਦਾ ਹੈ, ਉਹ ਸੰਗਤ ਦਾ ਹੈ। ਅਸੀਂ ਵਰਤਾਵੇ ਸੀ ਨਹੀਂ, ਮਾਲਕ ਬਣ ਗਏ। ਮੇਰ ਤੇਰ ਕਰਨ ਲੱਗ ਪਏ। ਮਾਣ ਮੋਹ ਛੱਡ ਕੇ, ਮੇਰ ਤੇਰ ਛੱਡ ਕੇ, ਇਹ ਖੰਡੇ ਧਾਰ ਹੈ ਸੱਚ ਵਾਲਾ ਰਸਤਾ ਵਿਵਰਜਿਤ ਹੋ ਕੇ ਫੇਰ ਘਾਲ ਕਮਾਈ ਕਰਨੀ ਪਏਗੀ। ਜਪ ਕਰਨਾ ਹੋਰ ਹੈ, ਜਾਪ ਕਰਨਾ ਹੋਰ ਹੈ, ਗਿਆਨ ਲਾਣਾ ਹੋਰ ਹੈ, ਧਿਆਨ ਤੇ ਗੱਲ ਖਤਮ ਹੋਏਗੀ। ਸੋ ਸਭ ਤੋਂ ਆਪਣੇ ਆਪ ਨੂੰ ਮੈਂ ਜਾਣਦਾ ਹਾਂ, ਸਾਰੀ ਸਿੱਖਿਆ ਮੇਰੇ ਵਾਸਤੇ ਹੈ ਜੀ। ਗੁਰ ਬਿਨ ਘੋਰ ਅੰਧਾਰ ਹੈ ਜੀ, ਗੁਰ ਬਿਨ ਸਮਝ ਨਹੀਂ ਆਉਣੀ ਜੀ। ਕੋਈ ਵੀ ਗੁਣ ਲੈਣਾ ਹੈ, ਉਸਤਾਦ ਦੀ ਲੋੜ ਹੈ। ਖਰਾਬ ਵਾਜਾ ਨਹੀਂ ਸੁਰ ਨਿਕਲਣੀ। ਜੇ ਵਾਜਾ ਵੀ ਹੈ, ਫੇਰ ਸਾਨੂੰ ਸੁਰਾਂ ਸਿੱਖੀਆਂ ਨਹੀਂ, ਨਹੀਂ, ਇਹ ਸੁਰ ਠੀਕ ਨਹੀਂ ਨਿਕਲਣੀ। ਇਹ ਧੁਨ ਨੇ, ਇਹ ਚੇਲਾ ਹੈ, ਸ਼ਬਦ ਗੁਰੂ ਹੈ। ਇਹ ਦੇਹ 'ਚ ਬਹੁਤ ਗਲਤੀਆਂ ਹੋ ਸਕਦੀਆਂ ਹਨ ਜੀ, ਸ਼ਬਦ ਦਾ ਲੜ ਫੜਨਾ ਪਏਗਾ ਜੀ। ਡਾਕਟਰ ਜੇ ਡਾਕਟਰੀ ਸਿੱਖ ਰਹੇ ਹਾਂ, ਡਾਕਟਰ ਬਣ ਜਾਵਾਂਗੇ। ਡਾਕਟਰ ਡਾਕਟਰ ਬਣਾ ਸਕਦਾ ਹੈ। ਜਦੋਂ ਬ੍ਰਹਮ ਦੀ ਵਿਚਾਰ ਕਰਾਂਗੇ, ਬ੍ਰਹਮ ਗਿਆਨੀ ਬਣ ਸਕਦਾ ਹੈ। ਆਹ ਬੈਠੇ 35, 36 ਸੋ ਜਿਨ੍ਹਾਂ ਨੇ ਪੂਰਨੇ ਪਾ ਕੇ, ਸਾਰਿਆਂ ਦੀ ਇੱਕ ਮੱਤ ਹੈ, ਸਾਰਿਆਂ ਦਾ ਇੱਕੋ ਹੀ ਹੈ। ਕੋਈ ਹੋਰ ਜੋ ਧਾਰਮਿਕ ਗ੍ਰੰਥ ਹਨ, ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ ਹੈ। ਸੋ ਇਹ ਰਾਵਣ ਰਾਮ ਸਮਝਣਾ ਪਏਗਾ ਜੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ ਜੀ। ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ ਜੀ। ਸੋ ਮਨ ਮੈਲ ਕਰਕੇ ਮੈਲਾ ਹੈ। ਤੂੰ ਟੁਰ, ਜੇ ਦੁੱਧ ਦਾ ਭਾਂਡਾ ਹੈ, ਥੋੜ੍ਹਾ ਬੜਾ ਲਾਗ ਵਿੱਚ ਦੁੱਧ ਦਾ ਰਹਿ ਜਾਂਦਾ ਹੈ। ਕੱਚੀ ਬਾਣੀ ਕੀ ਹੈ? ਜੋ ਸਾਨੂੰ ਝੂਠ ਵੱਲ ਖੜਦੀ ਹੈ। ਜੋ ਮਾਇਆ ਦੇ ਅਰਥ ਕਰਦੇ ਹਾਂ, ਉਹ ਕੱਚੀ ਬਾਣੀ ਹੈ। ਠੀਕ ਹੈ, ਮਾਇਆ ਚਾਹੀਦੀ ਹੈ, ਮਾਇਆ ਦਾ ਆਨੰਦ ਲੈਣਾ ਹੈ। ਸਭ ਕੁਛ ਇਹ ਲਾਲ ਲਕੀਰ ਦੇ ਅੰਦਰ ਹੈ। ਖਤਰੇ ਤੋਂ ਬਾਅਦ ਠੀਕ ਹੈ, ਜੇ ਇਹ ਹੜ੍ਹ ਆ ਗਿਆ, ਜ਼ਿਮੀਂਦਾਰ ਬਹੁਤ ਖੁਸ਼ ਹੈ ਵੀ ਜੀਰੀ ਲਾ ਲਾਂਗੇ। ਨਹੀਂ, ਅਵਾਰਾ ਹੋਈ ਚੀਜ਼, ਅਵਾਰਾ ਪਾਣੀ, ਅਵਾਰਾ ਹਵਾ, ਅਵਾਰਾ ਅੱਗ ਨਹੀਂ। ਠੀਕ ਹੈ, ਆਜ਼ਾਦੀ ਪਰਮੇਸ਼ਰ ਨੇ ਬਣਾਈ ਹੈ। 36 ਤਰ੍ਹਾਂ ਦੇ ਭੋਜਨ, ਜਦੋਂ ਸਾਡੇ ਅੱਗ, ਇਹ ਹਵਾ, ਇਹ ਪਾਣੀ ਕਾਬੂ ਹੈ, ਬਹੁਤ ਸਾਡੀ ਲੋੜ ਹੋਰ ਹੈ, ਭੁੱਖ ਹੋਰ ਹੈ, ਸਾਡੇ ਕਾਰਜ ਕਰਦੀ ਹੈ। ਸਤਿਗੁਰ ਬਿਨਾ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ ਸਤਿਗੁਰ ਬਾਝੋਂ ਹੋਰ ਕੱਚੀ ਬਾਣੀ। ਕਹਿੰਦੇ ਕੱਚੇ, ਸੁਣਦੇ ਕੱਚੇ, ਕੱਚੀ ਆਖ ਵਖਾਣੀ। ਹਰ ਹਰ ਨਿਤ ਕਰੈ ਰਸਨਾ, ਕਿਹਾ ਕਛੂ ਨਾ ਜਾਣੀ। ਜਿਸ ਜਿਨ ਕਾ ਹਿਰ ਲਾਇਆ, ਮਾਇਆ ਬੋਲਣ ਪਏ ਰਵਾਣੀ। ਕਹੈ ਨਾਨਕ ਸਤਿਗੁਰ ਬਾਝੋਂ ਹੋਰ ਕੱਚੀ ਬਾਣੀ। ਕਹੈ ਨਾਨਕ ਸਤਿਗੁਰ ਬਾਝੋਂ ਹੋਰ ਕੱਚੀ ਬਾਣੀ। ਸੋ ਜੋ ਮਾਇਆ ਨੂੰ ਜੋੜੇਗੀ, ਨਿਰੰਕਾਰ ਨੂੰ ਤੋੜੇਗੀ, ਉਹ ਕੱਚੀ ਬਾਣੀ ਹੈ। ਸੋ ਅੱਜ ਦੁਰਮਤ ਦਾ ਪ੍ਰਚਾਰ ਹੋ ਰਿਹਾ ਹੈ 90-95%, ਤਾਂ ਹੀ ਅਸੀਂ ਬਿਨ ਪਾਣੀ ਤੋਂ ਡੁੱਬ ਰਹੇ ਹਾਂ। ਇਹ ਪਗੜੀ ਸੰਭਾਲਣੀ ਪਏਗੀ ਜੀ, ਆਪਣੇ ਆਪ ਨੂੰ ਸੰਭਾਲ, ਜਾਗ ਜੀ, ਅਸੀਂ ਜਾਗਦੇ ਹੋਏ ਸੁੱਤੇ ਹਾਂ ਜੀ। ਜੋ ਜਾਗਣਾ ਚਾਹੁੰਦਾ ਹੈ, ਉਹ ਉੱਠ ਕੇ ਭੱਜੇਗਾ। ਜੋ ਬੇਈਮਾਨ ਹੈ, ਸੋ ਜੋ ਆਲਸੀ ਹੈ, ਜੋ ਲੋਕਾਂ 'ਚ ਨੁਕਸ ਕੱਢਦਾ ਹੈ, ਜੋ ਲੋਕਾਂ ਦੇ ਇਸ਼ਾਰੇ ਤੇ ਚੱਲਦਾ ਹੈ, ਉਹ ਨਹੀਂ ਜਾਗੇਗਾ ਜੀ। ਗੁਰਬਾਣੀ ਜਗਾਉਣ ਵਾਸਤੇ ਆਈ ਹੈ। ਕੱਚੀ ਬਾਣੀ ਹੈ ਜੋ ਮਾਇਆ ਦੇ ਅਰਥ ਆਉਣਗੇ, ਮਾਇਆ ਨੇ ਨਾਸ ਹੋਣਾ ਹੈ। ਸੋ ਜੋ ਡਾਕਟਰ ਸਿੱਖੇਗਾ, ਡਾਕਟਰੀ ਸਿੱਖੇਗਾ, ਡਾਕਟਰ ਬਣੇਗਾ। ਸ਼ਬਦ ਧੁਰ ਦੀ ਬਾਣੀ ਹੈ, ਧੁਰੋਂ ਤੋਂ ਆਈ ਹੈ, ਜਿੱਥੋਂ ਆਈ ਉੱਥੇ ਹੀ ਲੈ ਜਾਏਗੀ। ਇਹ ਸੁਖਮਈ ਹੈ ਜੀ, ਪੂਰਨ ਬ੍ਰਹਮ ਹੈ ਜੀ। ਗੁਰ ਵੀ ਬ੍ਰਹਮ ਹੈ, ਗੁਰੂ ਪੂਰਾ ਬ੍ਰਹਮ ਹੈ। ਸੋ ਪੂਰੇ ਦਾ ਲੜ ਫੜਨਾ ਪਏਗਾ। ਕੁਲਵੰਤ ਕੌਣ ਹੈ, ਪਤਵੰਤ ਕੌਣ ਹੈ, ਧਨਵੰਤ ਕੌਣ ਹੈ, ਜੋ ਆਪਣੇ ਆਪ ਦੀ ਜਾਣ ਪਛਾਣ ਕਰ ਲੇਗਾ ਜੀ। ਅਸੀਂ ਬੰਦੇ ਹਾਂ, ਬੰਦਗੀ ਕਰਨੀ ਹੈ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ, ਮੂਰਖ ਜਿਹਾ ਦਾਸ ਹੈ ਜੀ। ਸੰਗਤ ਔਰ ਗੁਰੂ ਬਖਸ਼ਣ ਬਖਸ਼ ਲੈਣਾ ਜੀ। ਅੱਜ ਜੇਠ ਦਾ ਮਹੀਨਾ ਦਾ ਆਗਮਨ ਹੋਇਆ ਹੈ। ਸਭ ਨੂੰ ਇਹ ਲਾਹੇਵੰਦ ਹੋਏ, ਘਰਾਂ 'ਚ ਸੁੱਖ ਸ਼ਾਂਤੀ ਆਏ, ਘਰਾਂ 'ਚ ਬੱਚੇ ਮਾਤਾ ਪਿਤਾ ਦੇ ਆਗਿਆਕਾਰੀ ਹੋਣ, ਦੇਸ ਵਿਦੇਸ ਚੜ੍ਹਦੀ ਕਲਾ ਹੋਏ। ਸੂਰਜ ਆਪਣਾ ਗ੍ਰਹਿ ਬਦਲਦਾ ਹੈ, ਰੁੱਤਾਂ ਬਦਲਦੀਆਂ ਹਨ। ਸੋ ਸਭ ਕੁਝ ਚੱਲ ਰਿਹਾ ਹੈ। ਇੱਕ ਮਿੰਟ ਸਕਿੰਟ ਕਰਕੇ ਤੂੰ ਪਿੱਛੋਂ ਨਾ ਦੇਖ ਘੜੀ ਨੂੰ, ਬੰਦ ਟਾਈਮ ਪੀਸ ਦੋ ਵਾਰੀ ਸਹੀ ਟਾਈਮ ਦੇਵੇਗਾ, ਤੂੰ ਅੱਗੋਂ ਆਨੰਦ ਲੈ। ਸੋ ਜੇ ਤੂੰ ਖੋਜ ਕਰਨੀ ਹੈ, ਠੀਕ ਹੈ। ਸੋ ਬ੍ਰਹਮ ਨੂੰ ਸਮਝਣਾ ਪਏਗਾ ਜੀ, ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ ਜੀ। ਆਹ ਡਰਾਈਵਰ ਹੈ, ਜਿੱਧਰ ਇਹ ਖੜੇਗਾ ਉੱਧਰ ਹੀ ਤੂੰ ਜਾਏਗਾ। ਮਨ ਤੇਰਾ ਡਰਾਈਵਰ ਰੂਪ ਹੈ, ਇਹ ਸਰੀਰ ਨੂੰ ਚਲਾਏਗਾ। ਜੇ ਰੇਸਾਂ ਦੇਈ ਜਾਈਏ, ਨਹੀਂ, ਗੇਅਰ ਪਾਉਣਾ ਪਏਗਾ। ਨਿਰੀਆਂ ਗੱਲਾਂ ਕਰੀ ਜਾਈਏ, ਨਹੀਂ। ਜੇ ਗੇਅਰ ਪਾਤਾ ਸੋ ਫੇਰ ਦਿਸ਼ਾ ਗਲਤ ਹੈ, ਨਹੀਂ ਪਹੁੰਚੇਗਾ ਜੀ ਪਿਆਰੇ। ਕੀ ਕਰਨਾ ਹੈ, ਕਿਉਂ ਕਰਨਾ ਹੈ, ਕਿਵੇਂ ਕਰਨਾ ਹੈ, ਜਦੋਂ ਪਤਾ ਲੱਗ ਗਿਆ ਪਹੁੰਚ ਜਾਵਾਂਗੇ। ਸੋ ਇਹ ਸਭ ਕੁਝ ਠੀਕ ਰੱਖਣਾ ਪਏਗਾ। ਇਹ ਗਾੜੀ ਹੈ, ਚਲਤੀ ਕਾ ਨਾਮ ਗਾੜੀ ਹੈ, ਗੱਡੇ ਹੋਏ ਦਾ ਗੱਡਾ ਹੈ, ਸਭ ਰੁੱਖ ਗੱਡੇ ਹੋਏ ਹਨ। 84 ਲੱਖ ਜੂਨ ਨੂੰ ਚਲਾ ਰਿਹਾ ਪਰਮੇਸ਼ਰ, ਕੋਈ ਮਿਸਤਰੀ ਬਣਾ ਕੇ ਵਿੱਚ ਬਹਿੰਦਾ ਨਹੀਂ, ਉਹ ਬੈਠਾ ਹੋਇਆ ਹੈ ਜੀ। ਅਸੀਂ ਆਪਣੇ ਸਾਰਿਆਂ 'ਚ ਪੱਤੇ ਪੱਤੇ 'ਚ ਹਾਜ਼ਰ ਸਮਝਦੇ ਹਾਂ, ਆਪਣੇ 'ਚ ਨਹੀਂ ਵਿਆਪਕ ਸਮਝਦੇ। ਉਹ ਅੰਦਰ ਹੀ ਹੈ ਜੀ। ਪਤੀ ਨਾਲ ਅਸੀਂ ਮਿਲਣਾ, ਅਸੀਂ ਸਾਰੀਆਂ ਇਸਤਰੀਆਂ ਹਾਂ, ਉਹ ਸਾਡਾ ਮਾਲਕ ਹੈ ਜੀ।
ਪਗੜੀ ਸੰਭਾਲਣੀ ਪਏਗੀ ਜੀ। ਮੈਂ ਇੱਕ ਲੱਤ ਤੇ ਖੜਾ ਖੜ ਸਕਦਾ, ਬਿਨ ਲੱਤਾਂ ਤੋਂ ਡਿੱਗਾ ਜੀ। ਉਹ ਕੁਦਰਤ ਰੂਪ ਹੈ, ਉਹ ਸਿਸਟਮ ਰੂਪ ਹੈ, ਉਹਦੇ ਪੱਕੇ ਹੀ ਕਾਨੂੰਨ, ਉਹਨੇ ਕੱਚਾ ਮਾਲ ਦਿੱਤਾ ਹੈ। ਪੱਕਾ ਮਾਲ ਆਪਣੀ ਸੂਝ-ਬੂਝ ਅਕਲ ਨਾਲ ਬਣਾਉਣਾ ਪੈਣਾ ਹੈ। ਇਹ ਸੁਲਝਿਆ ਹੋਇਆ ਸੁਲਝਾ ਸਕਦਾ ਹੈ। ਆਪਣੀ ਉਲਝਣ ਤੂੰ ਆਪ ਹੀ ਕੱਢੇਗਾ। ਗੁਰੂ ਸਾਹਿਬਾਨਾਂ ਨੇ, ਭਗਤਾਂ ਨੇ ਆਪਣੀ ਉਲਝਣ ਕੱਢ ਕੇ ਸਾਨੂੰ ਸੌਖਾ ਮਾਰਗ ਬਣਾਇਆ ਹੈ। ਸੋ ਬੰਦੇ 'ਚ ਕਮੀਆਂ ਹਨ, ਸੋ ਸ਼ਬਦ ਦੇ ਲੜ ਲਾਇਆ ਹੈ। ਸ਼ਬਦ ਗੁਰੂ ਹੈ ਜੀ, ਧੁਨ ਚੇਲਾ ਹੈ। ਖਰਾਬ ਵਾਜਾ ਧੁਨ ਸਹੀ ਨਹੀਂ ਕੱਢੇਗਾ ਜੀ। ਤੂੰ ਆਪਣੇ ਆਪ ਦਾ ਅੰਤਰਜਾਮੀ, ਆਪਣੀ ਡੋਰ ਆਪ ਸੰਭਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਦੇਗ ਤੇਗ ਫਤਿਹ। ਅੱਜ ਜੇਠ ਦਾ ਮਹੀਨਾ, ਸਭ ਨੂੰ ਲਾਹੇਵੰਦ ਹੋਏ ਜੀ। ਘਰਾਂ 'ਚ ਖੁਸ਼ੀਆਂ ਆਉਣ, ਮਾਇਆ ਆਏ ਜੀ। ਜੋ ਮਾਇਆ ਦੇ ਅਰਥ ਨੇ, ਕੱਚੀ ਬਾਣੀ ਹੈ। ਸੋ ਆਨੰਦ ਚ ਆਉਣਾ ਸੀ, ਵਿਗਾਸ ਚ ਆਉਣਾ ਸੀ। ਸਾਇੰਸ ਨੇ, ਵਿਗਿਆਨ ਨੇ ਬਾਹਰੋਂ ਵੱਡਾ ਕਰਤਾ, ਕੀ ਸੁੱਖ ਮਿਲ ਗਏ? ਨਹੀਂ। ਅੰਦਰ ਨੂੰ ਵੱਡਾ ਕਰਨਾ ਸੀ, ਅੰਦਰ ਡਰ ਹੈ। ਸਾਡੇ ਬਜ਼ੁਰਗ ਕਿੰਨੇ ਕਿੰਨੇ ਬੱਚੇ ਪਾਲ ਗਏ, ਕਿੰਨਾ ਚਿਹਰੇ ਤੇ ਖੁਸ਼ੀ ਸੀ। ਅੱਜ ਬਾਹਰ ਵੱਡਾ ਹੋ ਗਿਆ, ਮਾਇਆ ਵੀ ਹੈ, ਸਭ ਕੁਛ ਹੈ, ਪਰ ਸੁੱਖ, ਚੈਨ, ਆਨੰਦ, ਵਿਗਾਸ ਨਹੀਂ ਹੈ ਜੀ। ਅਸੀਂ ਬਿਨ ਪਾਣੀ ਤੋਂ ਡੁੱਬ ਰਹੇ ਹਾਂ ਜੀ।